ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਜਿੱਥੇ Bikram Singh Majithia ਤੇ ਵੱਡੀ ਕਾਰਵਾਈ ਹੋਈ ਹੋਈ ਹੈ ਤੇ ਜਿਹਦੇ ਚੱਲਦਿਆਂ Bikram Singh Majithia ਕਿਸੇ ਹਾਲਾਤ ਦੇ ਵਿੱਚ ਵੀ ਬਾਹਰ ਨਹੀਂ ਨਿਕਲ ਪਾ ਰਹੇ। Bikram Singh Majithia ਵੱਲੋਂ ਇੱਕ ਪਾਸੇ ਜਿਹੜਾ ਹੈ ਅੱਡੀ ਚੋਟੀ ਦਾ ਜ਼ੋਰ ਬਾਹਰ ਆਉਣ ਲਈ ਲਗਾਇਆ ਜਾ ਰਿਹਾ ਹੈ, ਪਟੀਸ਼ਨਾਂ ਪਾਈਆਂ ਜਾ ਰਹੀਆਂ, ਲੇਕਿਨ ਕਿਸੇ ਤਰ੍ਹਾਂ ਦੀ ਸੁਣਵਾਈ ਜਿਹੜੀ ਅਦਾਲਤ ਦੇ ਵਿੱਚ ਨਹੀਂ ਹੋ ਰਹੀ। ਲੇਕਿਨ ਦੂਸਰੇ ਪਾਸੇ ਹੁਣ ਗਨੀਵ ਕੌਰ ਤੇ ਵੀ ਵੱਡਾ ਪਰਚਾ ਹੋਵੇਗਾ, ਕਿਉਂਕਿ ਜਿਹੜਾ ਹੈ ਗਨੀਵ ਕੌਰ, ਜਿਹੜੀ Bikram Singh Majithia ਦੀ ਧਰਮ ਪਤਨੀ ਹੈ, ਉਸਨੇ ਜਿਹੜੀ ਇਹ ਗੱਲ ਕਹੀ ਹੈ ਕਿ ਗੱਬਰ ਕਿਹਾ ਹੈ ਉਹਨਾਂ ਨੇ, ਉਹਨੇ ਕਿਹਾ ਕਿ ਮੇਰੇ ਜਿਹੜੇ ਹਸਬੈਂਡ ਨੇ ਗਨੀਵ ਕੌਰ ਦੇ Bikram Singh Majithia ਬਾਰੇ ਕਿਹਾ ਕਿ ਉਹ ਗੱਬਰ ਨੇ, ਉਹਨਾਂ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਲੋਕ ਘਬਰਾਏ ਹੋਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਕੋਈ ਮੁੱਦਾ ਨਹੀਂ ਹੈ, ਇਸ ਲਈ ਉਹਨਾਂ ਨੂੰ ਸਿਰਫ ਇੱਕ Bikram Singh Majithia ਵਾਲਾ ਮੁੱਦਾ ਲੱਭਿਆ ਹੋਇਆ ਹੈ। ਦੂਜੇ ਮੁੱਦਿਆਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਭੜਕੇ ਹੋਏ ਨੇ ਤੇ ਉਹ ਇਸ ਮੁੱਦੇ ਨੂੰ ਲੈ ਕੇ ਹੀ ਅੱਗੇ ਚੱਲ ਰਹੇ ਨੇ। ਤਾਂ ਇਹ ਜਿਹੜਾ ਵਿਚਾਰ, ਇਹ ਜਿਹੜੀਆਂ ਸਾਂਝੀਆਂ ਗੱਲਾਂ ਕਰਦੇ ਉਹ ਸੋਸ਼ਲ ਮੀਡੀਆ ਤੇ ਵੀ ਸਾਹਮਣੇ ਆਏ, ਲੇਕਿਨ ਉਹਦੇ ਚੱਲਦਿਆਂ ਹੀ ਹੁਣ ਵੱਡੀ ਕਾਰਵਾਈ ਹੋਵੇਗੀ Bikram Singh Majithia ਦੀ ਧਰਮ ਪਤਨੀ ਗਨੀਵ ਕੌਰ ਤੇ, ਕਿਉਂਕਿ ਅਦਾਲਤ ਨੇ ਜਿਹੜੇ ਹੈ ਸਾਰੇ ਦਸਤਾਵੇਜ਼ ਮੰਗ ਲਏ ਗਏ ਨੇ Bikram Singh Majithia ਦੀ ਧਰਮ ਪਤਨੀ, ਉਹਦੇ ਮਾਤਾ ਪਿਤਾ ਕੋਲੋਂ, ਲੇਕਿਨ ਉਹ ਆਪਣੀ ਜਾਇਦਾਦ ਦਾ ਕੋਈ ਵੀ ਦਸਤਾਵੇਜ਼ ਜਿਹੜਾ ਨੇ ਜਮ੍ਹਾਂ ਕਰਾਉਂਦੇ ਨਜ਼ਰ ਨਹੀਂ ਆ ਰਹੇ। ਜਿੱਥੇ ਆਮਦਨ ਤੋਂ ਵੱਧ ਜਾਇਦਾਦ ਉਹਨਾਂ ਨੇ ਕਿੱਥੋਂ ਬਣਾਈ, ਕਿਵੇਂ ਬਣਾਈ, ਉਸਦੇ ਕਾਗਜ਼ ਮੰਗੇ ਗਏ ਨੇ, ਲੇਕਿਨ Bikram Singh Majithia ਦੀ ਧਰਮ ਪਤਨੀ ਕਿਸੇ ਵੀ ਗੱਲ ਤੇ ਜਿਹੜੇ ਨੇ ਨਹੀਂ ਆ ਰਹੇ। ਇਸ ਲਈ ਪੰਜਾਬ ਹਰਿਆਣਾ ਕੋਰਟ ਨੇ ਅੱਜ ਸੰਮਣ ਵੀ ਜਾਰੀ ਕਰ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੀ 10 ਤਰੀਕ ਨੂੰ ਸੰਮਣ ਭੇਜੇ ਗਏ ਨੇ ਗਨੀਵ ਕੌਰ ਨੂੰ, ਜਦੋਂ ਪੰਜਾਬ ਵਿੱਚ ਛੁੱਟੀਆਂ ਚੱਲ ਰਹੀਆਂ ਸੀ। ਸੂਤਰਾਂ ਤੋਂ ਬਣਦੀ ਜਾਣਕਾਰੀ ਆਈ ਹੈ ਕਿ ਗਨੀਵ ਕੌਰ ਨੂੰ ਚੱਲਦੀਆਂ ਜਿਹੜੀਆਂ ਛੁੱਟੀਆਂ ਦੇ ਵਿੱਚ ਸੰਮਣ ਭੇਜੇ ਗਏ ਨੇ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਜਾਇਦਾਦ ਦੇ ਜਿਹੜੇ ਨੇ ਸਾਰੇ ਕਾਗਜ਼, ਜਿੰਨੀ ਵੀ ਤੁਹਾਡੇ ਮਾਪਿਓ ਕੋਲ ਹੈ, ਜਿੰਨੀ ਵੀ ਤੁਹਾਡੇ ਆਪਣੇ ਕੋਲ ਹੈ, ਇਹਦੇ ਜਿਹੜੇ ਨੇ ਕਾਗਜ਼ ਜਮ੍ਹਾਂ ਕਰਵਾਓ ਅਦਾਲਤ ਦੇ ਵਿੱਚ। ਲੇਕਿਨ Bikram Singh Majithia ਦੀ ਧਰਮ ਪਤਨੀ ਗਨੀਵ ਕੌਰ ਮਨਾ ਕਰਦੇ ਨਜ਼ਰ ਆ ਰਹੇ ਨੇ। ਤਾਂ ਇਹ ਮਾਮਲਾ ਜਿਹੜਾ ਹੈ ਕਾਫੀ ਜਿਹੜਾ ਹੈ ਉਲਝਦਾ ਜਾ ਰਿਹਾ ਹੈ ਤੇ ਬਾਰ-ਬਾਰ Bikram Singh Majithia ਤਾਂ ਇੱਕ ਪਾਸੇ ਜਿਹੜਾ ਜੇਲ੍ਹ ਦੇ ਵਿੱਚ ਬੈਠੇ ਨੇ, ਲੇਕਿਨ ਹੁਣ ਉਹਨਾਂ ਦਾ ਪਰਿਵਾਰ ਦੇ ਉੱਤੇ ਵੀ ਵੱਡੀ ਵਿਜੀਲੈਂਸ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾਵੇਗੀ, ਜਿਹਦੇ ਚੱਲਦਿਆਂ ਕਾਫੀ ਗੁੰਝਲਦਾਰ ਹੋ ਗਿਆ ਹੈ ਮਾਮਲਾ ਤੇ ਕਿਸੇ ਤਰ੍ਹਾਂ ਦੀ ਸੁਣਵਾਈ ਵੀ ਨਹੀਂ ਹੋ ਰਹੀ। ਤੇ ਇੱਕ ਪਾਸੇ ਜਿੱਥੇ ਹੁਣ Bikram Singh Majithia ਦੀ ਧਰਮ ਪਤਨੀ ਨੂੰ ਵੀ ਕਿਹਾ ਜਾ ਰਿਹਾ ਹੈ ਕਿ ਉਹ ਵੀ ਜੇਲ੍ਹ ਦੇ ਵਿੱਚ ਜਾ ਸਕਦੇ ਨੇ, ਕਿਉਂਕਿ ਕਿਸੇ ਤਰ੍ਹਾਂ ਦੇ ਵੀ ਉਹਨਾਂ ਵੱਲੋਂ ਜਿਹੜੇ ਆਪਦੇ ਸਬੂਤ ਨਹੀਂ ਦਿੱਤੇ ਜਾ ਰਹੇ, ਆਪਣੀ ਜਾਇਦਾਦ ਦਾ ਕੋਈ ਵੀ ਦਸਤਾਵੇਜ਼ ਨਹੀਂ ਦਿੱਤਾ ਜਾ ਰਿਹਾ।
ਜੇਕਰ ਗਨੀਵ ਕੌਰ ਸੱਚੇ ਨੇ, ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਇਹ ਕਹਿ ਰਹੇ ਨੇ, ਜੇਕਰ Bikram Singh Majithia ਬਿਲਕੁਲ ਸੱਚਾ ਹੈ ਤਾਂ ਜਿਹੜੇ ਤੁਹਾਡੇ ਕੋਲ ਕਾਗਜ਼ ਨੇ ਆਪਦੀਆਂ ਜ਼ਮੀਨ ਜਾਇਦਾਦਾਂ ਦੇ, ਉਹ ਪੇਸ਼ ਕਰੋ ਕੋਰਟ ਦੇ ਵਿੱਚ। ਅਦਾਲਤ, ਪੰਜਾਬ ਹਰਿਆਣਾ ਅਦਾਲਤ ਵੱਲੋਂ ਵੀ ਕਿਹਾ ਜਾ ਰਿਹਾ ਹੈ, ਲੇਕਿਨ ਉਸ ਗੱਲ ਉੱਤੇ ਬਿਲਕੁਲ ਖਰੇ ਨਹੀਂ ਨਿਕਲ ਰਹੇ ਜਿਹੜੇ ਹੈ ਗਨੀਵ ਕੌਰ। ਤਾਂ ਹੁਣ ਜਿਹੜਾ ਮਾਮਲਾ ਭਖਦਾ ਸਾਹਮਣੇ ਆ ਰਿਹਾ ਹੈ, ਇੱਕ ਪਾਸੇ Bikram Singh Majithia ਜੇਲ੍ਹ 'ਚ ਨੇ, ਦੂਜੇ ਪਾਸੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ, ਉਹਨਾਂ ਦਾ ਪਰਿਵਾਰ, ਤੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਵਾਰ-ਵਾਰ ਇਹ ਕਹਿੰਦੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ, ਪੱਕੇ ਹੱਥਾਂ ਦੇ ਨਾਲ ਹੀ ਅਸੀਂ ਤੁਰੇ ਆ, ਭਾਵੇਂ ਗਨੀਵ ਕੌਰ ਚਾਹੇ ਜਿੰਨਾ ਮਰਜ਼ੀ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਨਜ਼ਰ ਆ ਰਹੇ ਨੇ ਕਿ ਇਹ ਮੁੱਛਾਂ ਦੇ ਵੱਟਾਂ ਤੋਂ ਡਰੇ ਹੋਏ ਨੇ, ਅਜਿਹਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਹੁਣ ਤੁਹਾਨੂੰ ਦਿਨ ਦੇ ਵਿੱਚ ਤਾਰੇ ਵਿਖਾਵਾਂਗੇ ਕਿ ਅਸਲ ਵਿੱਚ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੈਂ ਹਾਂ ਤੇ ਮੈਨੂੰ ਪਤਾ ਹੈ ਕਿ ਤੁਸੀਂ ਕਿਹੋ ਜਿਹੇ ਕੰਮ ਕੀਤੇ ਨੇ, ਨਸ਼ੇ ਤਸਕਰੀਆਂ ਕੀਤੀਆਂ ਨੇ, ਭ੍ਰਿਸ਼ਟਾਚਾਰ ਕੀਤਾ ਹੈ, ਤਾਂ ਉਹਦਾ ਜਿਹੜਾ ਭੁਗਤਾਨ ਹੈ ਤੁਹਾਨੂੰ ਭੁਗਤਣਾ ਪਵੇਗਾ। ਧੰਨਵਾਦ।